ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਾਵਲ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਨਿਰਮੋਹੀ ਧਰਮੀ ਮਾਂ ਦਾ ਭਾਗ ਸੱਤਵਾਂ, ਕਹਾਣੀਕਾਰ ਨੇ ਦਿਆਲ ਕੌਰ। ਉਮੀਦ ਹੈ ਤੁਹਾਨੂੰ ਅੱਜ ਦਾ ਭਾਗ ਪਸੰਦ ਆਵੇਗਾ। ਆਓ ਸ਼ੁਰੂ ਕਰਦੇ ਹਾਂ। ਮੈਂ ਪਾਪਾ ਜੀ ਨਾਲ ਇੱਕ ਪਾਸੇ ਹੋ ਕੇ ਗੱਲ ਕੀਤੀ। ਪਾਪਾ ਜੀ, ਜੇ ਮੰਮੀ ਜੀ ਰੀਤੂ ਦੀ ਭੈਣ ਨਾਲ ਵੀ ਰੀਤੂ ਵਰਗਾ ਵਰਤਾਓ ਕੀਤਾ ਤਾਂ ਮੈਂ ਇਹ ਵਿਆਹ ਨਹੀਂ ਕਰਵਾਵਾਂਗਾ। ਉਸ ਸਮੇਂ ਮੇਰੇ ਪਾਪਾ ਜੀ ਨੇ ਜ਼ਿੰਮੇਵਾਰੀ ਲਈ ਕਿ ਮੈਂ ਹੁਣ ਤੇਰੇ ਨਾਲ ਕਦੀ ਵੀ ਇਸ ਤਰ੍ਹਾਂ ਨਹੀਂ ਹੋਣ ਦੇਵਾਂਗਾ। ਫਿਰ ਮੈਂ ਆਪਣੇ ਪਾਪਾ ਜੀ ਨੂੰ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਮੈਨੂੰ ਪਤਾ ਸੀ ਕਿ ਮੇਰਾ ਰੀਤੂ ਤੋਂ ਬਿਨਾਂ ਜ਼ਿੰਦਗੀ ਦਾ ਜੀਣਾ ਬੜਾ ਔਖਾ ਆ। ਮੈਂ ਉਸ ਨੂੰ ਭੁੱਲ ਨਹੀਂ ਸਕਦਾ ਸੀ। ਮੈਨੂੰ ਅਰਸ਼ ਦੀ ਵੀ ਜ਼ਿੰਮੇਵਾਰੀ ਦੀ ਚਿੰਤਾ ਵੜ-ਵੜ ਖਾ ਰਹੀ ਸੀ। ਅਜੇ ਮੰਮੀ ਪਾਪਾ ਸਾਂਭਦੇ ਸੀ, ਮੰਮੀ ਪਾਪਾ ਦੇ ਮਗਰੋਂ ਕੌਣ ਸੰਭਾਲੇਗਾ? ਇਸ ਗੱਲ ਲਈ ਮੈਂ ਬਹੁਤ ਚਿੰਤਿਤ ਸੀ। ਬਹੁਤ ਸਾਰੀਆਂ ਗੱਲਾਂ ਸੋਚ ਕੇ ਮੈਂ ਆਪਣੇ ਪਾਪਾ ਨੂੰ ਰੀਤੂ ਦੀ ਭੈਣ ਦੇ ਰਿਸ਼ਤੇ ਵਾਸਤੇ ਹਾਂ ਕਰ ਦਿੱਤੀ। ਰੀਤੂ ਦੇ ਪਾਪਾ ਨੇ ਉਸ ਸਮੇਂ ਅੰਤਿਮ ਅਰਦਾਸ ਤੋਂ ਬਾਅਦ ਮੈਨੂੰ ਸੋਨੇ ਦੀ ਅੰਗੂਠੀ ਪਹਿਨਾ ਦਿੱਤੀ। ਉਹਨਾਂ ਸਾਰੇ ਰਿਸ਼ਤੇਦਾਰਾਂ ਨੇ ਇਹ ਸਲਾਹ ਕੀਤੀ ਕਿ ਸਵਾ ਮਹੀਨੇ ਤੋਂ ਬਾਅਦ ਮੰਮੀ ਪਾਪਾ ਤੇ ਰੀਤੂ ਦੇ ਮੰਮੀ ਪਾਪਾ ਤੇ ਹੋਰ ਸਾਰੇ ਰਿਸ਼ਤੇਦਾਰਾਂ ਨੇ ਇਹ ਸਲਾਹ ਕੀਤੀ ਕਿ ਰੀਤੂ ਦੀ ਮੌਤ ਤੋਂ ਸਵਾ ਮਹੀਨੇ ਤੋਂ ਬਾਅਦ ਰੀਤੂ ਦੀ ਛੋਟੀ ਭੈਣ ਨੀਤੂ ਫੇਰੇ ਕਰਵਾ ਦਿੱਤੇ ਜਾਣਗੇ। ਅੰਤਿਮ ਅਰਦਾਸ ਦੀਆਂ ਸਾਰੀਆਂ ਰਸਮਾਂ ਜਦੋਂ ਸੰਪੰਨ ਹੋ ਗਈਆਂ, ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰਾਂ ਨੂੰ ਚਲੇ ਗਏ। ਮੈਂ ਬਹੁਤ ਪਰੇਸ਼ਾਨ ਰਹਿਣ ਲੱਗ ਪਿਆ ਸੀ। ਮੈਂ ਸ਼ਰਾਬ ਪਹਿਲਾਂ ਨਾਲੋਂ ਵੀ ਵੱਧ ਪੀਣ ਲੱਗ ਪਿਆ ਸੀ। ਹੁਣ ਮੇਰੇ ਮੰਮੀ ਪਾਪਾ ਨੂੰ ਪਤਾ ਲੱਗ ਗਿਆ ਸੀ ਕਿ ਮੁਕੇਸ਼ ਸ਼ਰਾਬ ਪੀ ਕੇ ਘਰ ਆਉਂਦਾ ਆ। ਹੁਣ ਉਹਨਾਂ ਨੇ ਮੇਰੇ ਨਾਲ ਲੜਨਾ ਵੀ ਬੰਦ ਕਰ ਦਿੱਤਾ ਸੀ। ਮੈਂ ਉਹਨਾਂ ਨੂੰ ਪਹਿਲਾਂ ਇਹ ਕਹਿ ਚੁੱਕਾ ਸੀ ਕਿ ਜੇ ਤੁਸੀਂ ਮੇਰੇ ਨਾਲ ਇੰਝ ਹੀ ਕਰਦੇ ਰਹੋਗੇ ਤਾਂ ਮੈਂ ਸਦਾ ਤੁਹਾਨੂੰ ਛੱਡ ਕੇ ਇਸ ਤੋਂ ਦੂਰ ਚਲਾ ਜਾਵਾਂਗਾ। ਹੁਣ ਮੇਰੇ ਮੰਮੀ ਪਾਪਾ ਜੀ ਮੈਨੂੰ ਕੁਝ ਨਹੀਂ ਆਖਦੇ ਸੀ, ਪਰ ਸ਼ਰਾਬ ਪੀਣ ਲਈ ਮੈਨੂੰ ਮਜਬੂਰ ਹੋਣਾ ਪੈਂਦਾ ਸੀ। ਆਪਣੀ ਪਤਨੀ ਦੀ ਇੱਕ ਮਿੰਟ ਵੀ ਚਿਹਰਾ ਮੇਰੇ ਦਿਮਾਗ ਤੋਂ ਦੂਰ ਨਹੀਂ ਜਾਂਦਾ ਸੀ। ਉਸ ਦੇ ਪਿਆਰ ਨੂੰ ਮੈਂ ਭੁਲਾ ਨਹੀਂ ਸਕਦਾ ਸੀ। ਭਾਵੇਂ ਉਸਨੇ ਮੇਰੇ ਨਾਲ 2 ਸਾਲ ਮਸਾਂ ਹੀ ਗੁਜ਼ਾਰੇ ਨੂੰ ਬਹੁਤ ਪਿਆਰ ਮਿਲਿਆ ਸੀ, ਪਰ ਹੁਣ ਮੇਰੇ ਮੰਮੀ ਪਾਪਾ ਜੀ ਘਰ ਦੇ ਵਿੱਚ ਰੰਗ ਰੋਗਨ ਕਰਵਾਉਣ ਲੱਗੇ, ਵਿਆਹ ਦੀ ਤਿਆਰੀ ਕਰਨ ਲੱਗੇ। ਹੁਣ ਉਹਨਾਂ ਨੇ ਇਹ ਸੋਚਿਆ ਸੀ ਘਰ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਰਖਵਾ ਕੇ, ਭਾਵੇਂ ਅਸੀਂ ਹਿੰਦੂ ਲੋਕ ਸੀ ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਸੀ। ਸਵਾ ਮਹੀਨੇ ਤੋਂ ਬਾਅਦ ਪਹਿਲਾਂ ਮੇਰੀ ਪਤਨੀ ਦੀ ਰੀਤੂ ਦੀ ਬਰਸੀ ਦਾ ਭੋਗ ਪਾਇਆ ਗਿਆ। ਉਸ ਤੋਂ ਬਾਅਦ ਵਿਆਹ ਦੀ ਤਿਆਰੀ ਆਰੰਭ ਕਰ ਦਿੱਤੀ ਗਈ। ਇਸ ਵਾਰੀ ਮੰਮੀ ਜੀ ਨੇ ਸੋਚਿਆ ਮੈਂ ਸਾਰੇ ਰਿਸ਼ਤੇਦਾਰਾਂ ਨੂੰ ਆਪਣੇ ਪੁੱਤਰ ਦੇ ਵਿਆਹ ਤੇ ਬੁਲਾਵਾਂਗੀ, ਮੈਂ ਚਾਈਂ ਚਾਈਂ ਵਿਆਹ ਕਰਾਂਗੀ। ਹੁਣ ਮੇਰੇ ਮੰਮੀ ਜੀ ਦਿਲੋਂ ਬਹੁਤ ਖੁਸ਼ ਦਿਖਾਈ ਦਿੰਦੇ ਸੀ। ਵਿਆਹ ਦੇ ਕਾਰਡ ਪਾ ਦਿੱਤੇ, ਹਲਵਾਈ ਕਰ ਲਿਆ, ਹੋਰ ਰਿਸ਼ਤੇਦਾਰਾਂ ਨੂੰ ਵਿਆਹ ਤੇ ਬੁਲਾਇਆ। ਮੇਰੀ ਪਤਨੀ ਲਈ ਬਰੀ ਤੇ ਮੇਰੇ ਲਈ ਵੀ ਵਿਆਹ ਵਾਸਤੇ ਕੱਪੜੇ ਬਣਾਏ ਗਏ। ਸਵਾ ਮਹੀਨੇ ਤੋਂ 8 ਦਿਨ ਬਾਅਦ ਮੇਰੇ ਵਿਆਹ ਦੀ ਤਰੀਕ ਮੁਕੱਰਰ ਕਰ ਦਿੱਤੀ ਗਈ।
ਉਧਰ ਰੀਤੂ ਦੇ ਪਿਤਾ ਜੀ ਵੀ ਤਿਆਰੀ ਵਿੱਚ ਲੱਗੇ ਸੀ, ਕੰਡਿਆਂ ਦੀ ਤਿਆਰੀ ਕਰ ਰਹੇ ਸੀ। ਰੀਤੂ ਦੀ ਭੈਣ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਮੇਰਾ ਵਿਆਹ ਮੁਕੇਸ਼ ਨਾਲ ਕਰਨ ਲੱਗੀ। ਉਸਨੇ ਉਸੇ ਸਮੇਂ ਇਨਕਾਰ ਕਰ ਦਿੱਤਾ, ਕਹਿਣ ਲੱਗੇ ਕਿ ਮੈਂ ਕਦੇ ਵੀ ਉਸ ਨਾਲ ਵਿਆਹ ਨਹੀਂ ਕਰਵਾਵਾਂਗੀ। ਰੀਤੂ ਦੀ ਛੋਟੀ ਭੈਣ ਨੂੰ ਬਹੁਤ ਸਮਝਾਇਆ, ਪਰ ਉਹ ਆਪਣੇ ਪਿਤਾ ਦੀ ਇੱਕ ਵੀ ਗੱਲ ਮੰਨਣ ਲਈ ਤਿਆਰ ਨਹੀਂ ਸੀ। ਉਹ ਆਖਣ ਲੱਗੀ, ਦੇਖੋ ਪਿਤਾ ਜੀ, ਉਸਦੇ 3 ਵਿਆਹ ਹੋ ਚੁੱਕੇ ਹਨ, ਇਸ ਦੀ ਕੋਈ ਪਤਨੀ ਵੀ ਘਰ ਠੀਕ ਨਹੀਂ ਰਹਿ ਸਕੀ, ਇਸ ਕਰਕੇ ਤੁਸੀਂ ਮੇਰਾ ਵੀ ਉੱਥੇ ਵਿਆਹ ਨਾ ਕਰੋ। ਨੀਤੂ ਦੇ ਪਿਤਾ ਨੇ ਉਸ ਨੂੰ ਸਮਝਾਇਆ, ਹਰ ਵਾਰੀ ਇਸ ਤਰ੍ਹਾਂ ਨਹੀਂ ਹੋ ਸਕਦਾ। 2 ਪਤਨੀਆਂ ਅਨਹੋਣੀ ਮੌਤ ਮਰ ਚੁੱਕੀਆਂ, ਇੱਕ ਘਰ ਛੱਡ ਕੇ ਚਲੀ ਗਈ, ਇਸ ਵਿੱਚ ਮੁਕੇਸ਼ ਦਾ ਭਲਾ ਕੀ ਕਸੂਰ ਆ? ਬੇਟਾ ਤੂੰ ਮੇਰੀ ਗੱਲ ਮੰਨ, ਮੈਂ ਮੁਕੇਸ਼ ਦੇ ਚਿਹਰੇ ਨੂੰ ਵੇਖ ਕੇ ਤੈਨੂੰ ਮਜਬੂਰ ਕਰ ਰਿਹਾ ਹਾਂ। ਪਿਤਾ ਜੀ ਨਹੀਂ, ਮੈਂ ਨਹੀਂ ਚਾਹੁੰਦੀ ਇੱਕ ਮਰ ਚੁੱਕੀ ਭੈਣ ਦੇ ਘਰ ਵਿੱਚ ਜਾ ਕੇ ਵਸੇ। ਰੀਤੂ ਦੇ ਪਿਤਾ ਨੇ ਉਸ ਨੂੰ ਕਿਹਾ ਕਿ ਉਹ ਹੁਣ ਉਸ ਘਰ ਵਿੱਚ ਨਹੀਂ ਆ, ਉਹ ਆਪ ਹੁਣ ਉਸ ਘਰ ਨੂੰ ਛੱਡ ਕੇ ਚਲੇ ਗਏ। ਮੁਕੇਸ਼ ਦੀ ਹਾਲਤ ਮੈਥੋਂ ਦੇਖੀ ਨਹੀਂ ਜਾ ਰਹੀ, ਇਸ ਕਰਕੇ ਮੈਂ ਹੱਥ ਜੋੜ ਕੇ ਤੈਨੂੰ ਵਾਸਤਾ ਪਾਉਣਾ ਆ ਕਿ ਤੂੰ ਮੁਕੇਸ਼ ਨਾਲ ਵਿਆਹ ਨੂੰ ਕਰਵਾਉਣ ਲਈ ਰਾਜ਼ੀ ਹੋ ਜਾ। ਨੀਤੂ ਦੇ ਪਿਤਾ ਨੇ ਉਸ ਨੂੰ ਬਹੁਤ ਸਮਝਾਇਆ, ਪਰ ਨੀਤੂ ਆਪਣੇ ਪਿਤਾ ਦੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਇੱਕ ਦਿਨ ਨੀਤੂ ਦੀ ਮਾਂ ਨੇ ਉਸ ਨੂੰ ਅੰਦਰ ਬਿਠਾ ਕੇ ਪੁੱਛਿਆ, ਮੈਨੂੰ ਸੱਚੋ ਸੱਚ ਦੱਸ ਕਿ ਤੂੰ ਮੁਕੇਸ਼ ਨਾਲ ਵਿਆਹ ਕਿਉਂ ਨਹੀਂ ਕਰਵਾਉਣਾ ਚਾਹੁੰਦੀ ਸੀ? ਉਸਨੇ ਆਪਣੇ ਦਿਲ ਦੀ ਗੱਲ ਆਪਣੀ ਮਾਂ ਨੂੰ ਦੱਸ ਦਿੱਤੀ। ਮੰਮੀ ਜੀ, ਮੈਂ ਮੋਹਿਤ ਨਾਂ ਦੇ ਲੜਕੇ ਨੂੰ ਪਿਆਰ ਕਰਦੀ ਹਾਂ, ਉਸ ਨਾਲ ਵਿਆਹ ਕਰਵਾਵਾਂਗੀ। ਉਸ ਦੀ ਮਾਂ ਨੇ ਪੁੱਛਿਆ, ਉਹਨੂੰ ਦੱਸ ਕੌਣ ਹੈ? ਨੀਤੂ ਨੇ ਆਪਣੀ ਮਾਂ ਨੂੰ ਦੱਸਿਆ, ਜੋ ਮੇਰੇ ਮਾਮੀ ਜੀ ਨੇ ਉਹਨਾਂ ਦੇ ਭੈਣ ਦਾ ਲੜਕਾ ਆ। ਨੀਤੂ ਦੀ ਮਾਂ ਬੋਲੀ, ਹਾਂ ਮੈਂ ਉਸ ਲੜਕੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ, ਪਰ ਉਹ ਤੇਰੇ ਕਾਬਲ ਨਹੀਂ। ਨੀਤੂ ਬੋਲੀ, ਕਿਉਂ ਮੰਮੀ ਜੀ, ਉਹ ਮੇਰੇ ਕਾਬਿਲ ਕਿਉਂ ਨਹੀਂ? ਨੀਤੂ ਦੀ ਮਾਂ ਬੋਲੀ, ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿ ਦਿੱਤਾ ਕਿ ਉਹ ਤੇਰੇ ਕਾਬਲ ਨਹੀਂ ਹਨ, ਕਿਉਂਕਿ ਜੇ ਮੈਨੂੰ ਸੱਚੋ ਸੱਚ ਕਰ ਦੱਸੇ, ਮੈਂ ਉਸ ਨੂੰ ਬਹੁਤ ਪਿਆਰ ਕਰਦੀ ਹਾਂ, ਉਹ ਮੈਨੂੰ ਬਹੁਤ ਪਿਆਰ ਕਰਦਾ ਆ। ਨੀਤੂ ਦੇ ਮਾਮੀ ਨੂੰ ਉਸ ਬਾਰੇ ਇਹ ਪਤਾ ਆ ਕਿ ਉਹ ਕੀ ਕੰਮ ਕਾਰ ਕਰਦਾ। ਮੰਮੀ ਜੀ, ਮੈਨੂੰ ਤਾਂ ਬਸ ਉਸਨੇ ਇਹ ਦੱਸਿਆ ਆ, ਕੰਪਨੀ ਵਿੱਚ ਨੌਕਰੀ ਕਰਦਾ। ਤੈਨੂੰ ਉਹ ਝੂਠ ਬੋਲਦਾ ਤੂੰ ਨਹੀਂ ਜਾਣਦੀ, ਪਰ ਮੈਂ ਤੈਨੂੰ ਹੁਣ ਕੁਝ ਸਮਾਂ ਵੀ ਦਿੰਨੀ ਆ, ਉਹਨਾਂ ਤੋਂ ਉਸ ਤੋਂ ਚੰਗੀ ਤਰ੍ਹਾਂ ਪੁੱਛ ਲੈ ਤੂੰ ਕੀ ਕੰਮ ਕਰਦਾ। ਜੇ ਤੂੰ ਨਹੀਂ ਜਾਣਦੀ, ਉਹ ਨਸ਼ੇ ਦਾ ਵਪਾਰੀ ਆ, ਉਹ ਖੁਦ ਵੀ ਨਸ਼ੇ ਦਾ ਸੇਵਨ ਕਰਦਾ ਆ, ਤੇਰੇ ਨਾਲ ਉਹ ਸੱਚਾ ਪਿਆਰ ਨਹੀਂ ਕਰ ਸਕਦਾ। ਨਸ਼ਾ ਕਰਨ ਵਾਲਾ ਕੋਈ ਵੀ ਨਸ਼ੇ ਤੋਂ ਬਿਨਾਂ ਕਿਸੇ ਚੀਜ਼ ਨੂੰ ਪਸੰਦ ਨਹੀਂ ਕਰਦਾ। ਨੀਤੂ ਆਪਣੀ ਮਾਂ ਦੀ ਕੋਈ ਗੱਲ ਸੁਣਨ ਲਈ ਤਿਆਰ ਨਹੀਂ ਸੀ। ਸਾਰੀ ਰਾਤ ਨੀਤੂ ਸੋਚਦੀ ਰਹੀ, ਜੇਕਰ ਸੱਚਮੁੱਚ ਮੋਹਿਤ ਨਸ਼ੇ ਦਾ ਵਪਾਰੀ ਹੋਇਆ ਫਿਰ ਮੈਂ ਕੀ ਕਰਾਂਗੀ? ਦੂਜੇ ਪਾਸੇ ਜਦੋਂ ਉਹ ਸੋਚਿਆ, ਪਿਆਰ ਭਰੀਆਂ ਗੱਲਾਂ ਯਾਦ ਆਉਂਦੀਆਂ ਹਨ, ਉਸ ਨੂੰ ਆਪਣੀ ਮਾਂ ਦੀਆਂ ਆਖੀਆਂ ਗੱਲਾਂ ਸਾਰੀਆਂ ਬੇਕਾਰ ਲੱਗਦੀਆਂ ਹਨ। ਨੀਤੂ ਦੀ ਮਾਂ ਨੇ ਫੇਰ ਉਸ ਨੂੰ ਆਖਿਆ ਸੀ, ਮੈਂ ਝੂਠ ਨਹੀਂ ਬੋਲ ਰਹੀ। ਜੇ ਤੈਨੂੰ ਵਿਸ਼ਵਾਸ ਨਹੀਂ ਆ ਤਾਂ ਉਹ ਆਪਣੀ ਮਾਮੀ ਜੀ ਨੂੰ ਹੀ ਪੁੱਛ ਲਵੇ। ਠੀਕ ਆ ਮੰਮੀ ਜੀ, ਮੈਂ ਕੱਲ ਨੂੰ ਮਾਮੀ ਜੀ ਨਾਲ ਗੱਲ ਕਰਕੇ ਫੇਰ ਮੈਂ ਕੋਈ ਫੈਸਲਾ ਲਵਾਂਗੀ। ਉਦੋਂ ਤੱਕ ਮੈਨੂੰ ਸੋਚ ਲੈਣ ਦਿਓ। ਨੀਤੂ ਦੀ ਮਾਂ ਬੋਲੀ, ਹਾਂ ਧੀਏ, ਤੂੰ ਮੈਨੂੰ ਇੱਕ ਵਾਰੀ ਫੇਰ ਕਹਿ ਰਹੀ ਆ ਕਿ ਤੂੰ ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲੈ, ਆਪਣੀ ਮਾਮੀ ਜੀ ਨੂੰ ਪੁੱਛ ਲਵੀਂ। ਹਾਂ ਮੰਮੀ ਜੀ, ਮੈਨੂੰ ਇੱਕ ਦਿਨ ਦਾ ਮੌਕਾ ਦੇ ਦਿਓ, ਮੈਂ ਮਾਮੀ ਜੀ ਨੂੰ ਕਾਲ ਕਰਕੇ ਪੁੱਛਾਂਗੀ। ਇੱਕ ਵਾਰੀ ਸੋਚਣਾ ਚਾਹੀਦਾ ਆ। ਹੁਣ ਚੰਗਾ ਆ, ਬਾਕੀ ਤੂੰ ਆਪ ਸੋਚ ਵਿਚਾਰ ਕਰ ਲਿਓ, ਸਾਨੂੰ ਫੈਸਲਾ ਚਾਹੀਦਾ ਆ। ਅਗਲੇ ਦਿਨ ਸਵੇਰੇ ਨੀਤੂ ਨੇ ਆਪਣੀ ਮੰਮੀ ਜੀ ਨੂੰ ਕਾਲ ਕਰਕੇ ਪੁੱਛਿਆ, ਮੰਮੀ ਜੀ, ਮੋਹਿਤ ਲੜਕਾ ਕਿਵੇਂ ਆ? ਉਸ ਦੀ ਮਾਮੀ ਜੀ ਨੇ ਸਹਿਜ ਸੁਭਾਅ ਹੀ ਦੱਸ ਦਿੱਤਾ, ਮੋਹਿਤ ਨਸ਼ੇ ਦਾ ਵਪਾਰੀ ਅਤੇ ਉਹ ਆਪ ਹੀ ਨਸ਼ਾ ਸੇਵਨ ਕਰਦਾ ਆ। ਉਸ ਦੀ ਮਾਮੀ ਜੀ ਨੇ ਪੁੱਛਿਆ, ਤੂੰ ਮੈਨੂੰ ਕਿਉਂ ਪੁੱਛ ਰਹੀ ਆ? ਨੀਤੂ ਨੇ ਆਪਣੇ ਮਾਮੀ ਜੀ ਨੂੰ ਦੱਸ ਦਿੱਤਾ, ਦੇਖ ਨੀਤੂ, ਜੇ ਤੂੰ ਮੇਰੀ ਗੱਲ ਨਾ ਮੰਨਦੀ ਤਾਂ ਤੂੰ ਕਿਸੇ ਵੀ ਹਾਲਤ ਵਿੱਚ ਮੋਹਿਤ ਨਾਲ ਰਿਸ਼ਤਾ ਨਾ ਕਰਾਈਂ, ਮੈਨੂੰ ਸਾਰੀ ਜ਼ਿੰਦਗੀ ਤੇਰੀ ਤਬਾਹ ਹੋ ਜਾਵੇਗੀ। ਠੀਕ ਆ ਮਾਮੀ ਜੀ। ਅਗਲੇ ਦਿਨ ਨੀਤੂ ਨੇ ਮੋਹਿਤ ਨੂੰ ਆਪਣੇ ਕੋਲ ਬੁਲਾ ਲਿਆ। ਪਹਿਲਾਂ ਤਾਂ ਮੈਨੂੰ ਸੱਚੋ ਸੱਚ ਦੱਸ ਤੂੰ ਕਿੱਥੇ ਆ? ਉਹਨੇ ਦੱਸਿਆ ਨਹੀਂ। ਨੀਤੂ ਵਾਰ-ਵਾਰ ਫੋਨ ਕਰਦੀ ਰਹੀ, ਫਿਰ ਉਸਨੇ ਜਵਾਬ ਦਿੱਤਾ, ਮੈਂ ਆਪਣੇ ਦੋਸਤਾਂ ਨਾਲ ਬੈਠਾ ਪਾਰਟੀ ਕਰ ਰਹੀ ਹਾਂ। ਨੀਤੂ ਕਹਿਣ ਲੱਗੀ, ਮੈਨੂੰ ਇੱਕ ਦੋ ਗੱਲਾਂ ਦੇ ਜਵਾਬ ਚਾਹੀਦੇ ਆ, ਜੇ ਤੇਰੇ ਕੋਲ ਸਮਾਂ ਹੈ ਮੈਨੂੰ ਹੁਣੇ ਦੱਸੋ। ਨੀਤੂ, ਅੱਜ ਸ਼ਾਮ ਨੂੰ ਮੈਂ ਤੈਨੂੰ ਮਿਲਾਂਗਾ। ਨੀਤੂ ਨੇ ਮੋਹਿਤ ਨੂੰ ਮਿਲਣ ਲਈ ਸੁਨੇਹਾ ਭੇਜਿਆ ਤਾਂ ਮੋਹਿਤ ਟਾਲ ਮਟੋਲ ਕਰਨ ਲੱਗਾ। ਨੀਤੂ ਨੇ ਆਖਿਆ ਕਿ ਮੈਂ ਬਹੁਤ ਜ਼ਰੂਰੀ ਗੱਲ ਕਰਨੀ ਆ, ਮੈਨੂੰ ਛੇਤੀ ਤੋਂ ਛੇਤੀ ਮਿਲ। ਮੋਹਿਤ ਸਮਝ ਗਿਆ ਸੀ ਕਿ ਉਸਨੇ ਮੇਰੇ ਨਾਲ ਵਿਆਹ ਸੰਬੰਧੀ ਕੋਈ ਗੱਲ ਕਰਨੀ ਆ। ਮੋਹਿਤ ਵਿਆਹ ਕਰਵਾਉਣ ਲਈ ਤਿਆਰ ਨਹੀਂ ਸੀ। ਨੀਤੂ ਨੇ ਆਖਿਰ ਉਸ ਨੂੰ ਇਹ ਆਖ ਦਿੱਤਾ, ਤੂੰ ਮੇਰੇ ਨਾਲ ਵਿਆਹ ਕਦੋਂ ਕਰਵਾਵੇਂਗਾ? ਮੋਹਿਤ ਨੇ ਨੀਤੂ ਨੂੰ ਆਖਿਆ, ਮੈਂ ਅਜੇ ਆਪਣਾ ਕੰਮ ਸੈੱਟ ਕਰਨਾ, ਉਸ ਤੋਂ ਬਾਅਦ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ। ਦੇਖ ਮੋਹਿਤ, ਮੇਰੇ ਪਿਤਾ ਜੀ ਮੇਰਾ ਵਿਆਹ ਕਰਨ ਲੱਗੇ ਆ, ਇਸ ਕਰਕੇ ਮੈਂ ਤੈਨੂੰ ਪੁੱਛ ਰਹੀ ਹਾਂ ਕਿ ਤੂੰ ਮੇਰੇ ਨਾਲ ਜਲਦੀ ਤੋਂ ਜਲਦੀ ਵਿਆਹ ਕਰਵਾ ਲੈ। ਨਹੀਂ ਨੀਤੂ, ਤੂੰ ਅਜੇ ਮਨਾ ਕਰ ਦੇ, ਮੈਂ ਅਜੇ ਵਿਆਹ ਨਹੀਂ ਕਰਵਾਉਣਾ। ਨੀਤੂ, ਮੈਂ ਆਪਣੇ ਪਾਪਾ ਨੂੰ ਮਜਬੂਰ ਨਹੀਂ ਕਰ ਸਕਦੀ, ਜਿੱਥੇ ਉਹਨਾਂ ਦਾ ਮਨ ਕਰਦਾ ਕਰ ਦੇਣਗੇ। ਨੀਤੂ, ਨਹੀਂ ਨਹੀਂ, ਤੂੰ ਮੇਰੇ ਤੋਂ ਬਿਨਾਂ ਕਿਸੇ ਹੋਰ ਦੀ ਨਹੀਂ ਹੋ ਸਕਦੀ। ਜੇ ਮੈਂ ਹੋਰ ਦੀ ਨਹੀਂ ਹੋ ਸਕਦੀ ਤਾਂ ਤੂੰ ਮੇਰੇ ਨਾਲ ਵਿਆਹ ਕਰਵਾ ਲਾ। ਨਹੀਂ, ਮੈਂ ਇਹ ਵੀ ਨਹੀਂ ਕਰ ਸਕਦਾ। ਨੀਤੂ ਨੇ ਗੁੱਸੇ ਵਿੱਚ ਆਖਿਆ, ਜੇ ਤੂੰ ਇਹ ਨਹੀਂ ਕਰ ਸਕਦਾ ਤਾਂ ਰੋਕ ਨਹੀਂ ਸਕਦਾ। ਮੈਂ ਆਪਣੇ ਪਾਪਾ ਨੂੰ ਅੱਜ ਹੀ ਬੋਲ ਦੇਣਾ ਆ, ਜਿੱਥੇ ਉਹਨਾਂ ਦਾ ਮਨ ਕਰਦਾ ਮੇਰਾ ਵਿਆਹ ਕਰ ਸਕਦੇ ਨੇ। ਨਹੀਂ ਨਹੀਂ, ਤੂੰ ਮੇਰੇ ਤੋਂ ਸਿਵਾ ਕਿਸੇ ਦੀ ਨਹੀਂ ਹੋ ਸਕਦੀ। ਮੋਹਿਤ, ਮੇਰੇ ਨਾਲ ਧੱਕਾ ਨਾ ਕਰੋ। ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ, ਮੈਨੂੰ ਅਜਿਹਾ ਕਰਨ ਤੋਂ ਰੋਕ ਵੀ ਨਹੀਂ ਸਕਦਾ। ਮੈਂ ਅਜੇ ਵਿਆਹ ਨਹੀਂ ਕਰਵਾਵਾਂਗਾ। ਦੋਨਾਂ ਵਿੱਚ ਬਹੁਤ ਬਹਿਸਬਾਜ਼ੀ ਹੋਈ। ਆਖਿਰ ਨੀਤੂ ਨੇ ਜਵਾਬ ਦੇ ਦਿੱਤਾ ਕਿ ਮੈਂ ਆਪਣੇ ਪਿਤਾ ਦੇ ਕਹਿਣ ਮੁਤਾਬਿਕ ਵਿਆਹ ਕਰਵਾ ਲਵਾਂਗੀ। ਮੋਹਿਤ ਪਹਿਲਾਂ ਹੀ ਚਾਹੁੰਦਾ ਸੀ ਕਿ ਨੀਤੂ ਮੇਰਾ ਖਹਿੜਾ ਛੱਡ ਦੇਵੇ। ਨਸ਼ੇਈ ਨੂੰ ਕਿਸੇ ਦਾ ਕੋਈ ਮਤਲਬ ਨਹੀਂ ਹੁੰਦਾ। ਅੱਜ ਨੀਤੂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਉਸਨੇ ਆਪਣੇ ਪਿਤਾ ਨੂੰ ਆਖਿਆ, ਜਿਵੇਂ ਤੁਸੀਂ ਚਾਹੁੰਦੇ ਹੋ, ਤੁਸੀਂ ਮੇਰਾ ਵਿਆਹ ਕਰ ਸਕਦੇ ਹੋ। ਨੀਤੂ ਮੋਹਿਤ ਨੂੰ ਆਖਣ ਲੱਗੀ, ਮੋਹਿਤ, ਮੈਂ ਅੰਤ ਸਮੇਂ ਸਿਰਫ ਤੈਨੂੰ ਕਹਿ ਰਹੀ ਹਾਂ, ਮੇਰੇ ਨਾਲ ਇੱਕ ਵਾਰੀ ਘਰ ਆ ਕੇ ਗੱਲ ਕਰ। ਕੱਲ੍ਹ ਨੂੰ ਮੈਂ ਪਠਾਨਕੋਟ ਕਿਸੇ ਜ਼ਰੂਰੀ ਕੰਮ ਲਈ ਜਾ ਰਹੀ ਹਾਂ। ਮੋਹਿਤ ਨੇ ਆਖਿਆ ਕਿ ਮੈਂ ਨਹੀਂ ਆ ਸਕਦਾ।
ਕੀ ਕੰਮ ਜੇ ਤੂੰ ਨਹੀਂ ਆ ਸਕਦਾ ਤੇ ਹੁਣ ਤੂੰ ਆਵੀਂ ਵੀ ਨਾ। ਉਸ ਰਾਤ ਨੀਤੂ ਬਹੁਤ ਦੇਰ ਤੱਕ ਸੋਚਦੀ ਰਹੀ। ਬੜੀ ਉਲਝਣ ਵਿੱਚ ਫਸ ਗਈ ਸੀ ਉਹ। ਮੋਹਿਤ ਨੂੰ ਛੱਡ ਦੇਵੇ ਜਾਂ ਨਾ ਛੱਡੇ, ਉਸ ਨੂੰ ਸਮਝ ਨਹੀਂ ਆ ਰਹੀ ਸੀ ਉਹ ਕੀ ਕਰੇ। ਉਸਨੇ ਜਦੋਂ ਆਪਣੀ ਮੰਮੀ ਜੀ ਨਾਲ ਇਸ ਗੱਲ ਬਾਰੇ ਜ਼ਿਕਰ ਕਰਿਆ, ਉਹ ਤੇਰੇ ਨਾਲ ਵਿਆਹ ਕਦੇ ਨਹੀਂ ਕਰਵਾਏਗਾ, ਸਿਰਫ ਤੇਰੇ ਨਾਲ ਇਉਂ ਕਰ ਰਿਹਾ। ਨਸ਼ਈ ਕਿਸੇ ਦੇ ਵੀ ਨਹੀਂ ਹੁੰਦੇ, ਤੂੰ ਉਸ ਨੂੰ ਭੁੱਲ ਜਾ, ਤੂੰ ਮੁਕੇਸ਼ ਦੇ ਨਾਲ ਵਿਆਹ ਕਰਵਾ ਲਾ। ਦੇਖੋ ਮੰਮੀ ਜੀ, ਉਹ ਵੀ ਤਾਂ ਸ਼ਰਾਬ ਪੀਂਦਾ ਆ ਤੇ ਇਹ ਸ਼ਰਾਬ ਕਿਸੇ ਮਜਬੂਰੀ ਕਾਰਨ ਪੀਂਦਾ ਆ। ਜੇ ਤੇਰਾ ਉਸ ਦੇ ਨਾਲ ਪਿਆਰ ਹੋਵੇਗਾ, ਉਹ ਸ਼ਰਾਬ ਛੱਡ ਦੇਵੇਗਾ। ਫਿਰ ਵੀ ਉਹ ਬਹੁਤ ਸਿਆਣਾ ਸਮਝਦਾਰ ਆ, ਉਸ ਦੀ ਕਿਸਮਤ ਮਾੜੀ ਸੀ ਕਿ ਉਸ ਦਾ ਕਿਸੇ ਨੇ ਵੀ ਸਾਥ ਨਹੀਂ ਨਿਭਾਇਆ। ਨੀਤੂ ਦੀ ਮੰਮੀ ਨੇ ਉਸ ਨੂੰ ਬਹੁਤ ਸਮਝਾ ਦਿਆ। ਆਖਿਰਕਾਰ ਨੀਤੂ ਮੰਨ ਗਈ। ਮੋਹਿਤ ਨਾਲ ਵਿਆਹ ਕਰਵਾਉਣਾ ਸੀ। ਅਗਲੇ ਦਿਨ ਸਵੇਰ ਨੂੰ ਉਸਨੇ ਆਪਣੇ ਮੰਮੀ ਨੂੰ ਸਾਫ਼-ਸਾਫ਼ ਸ਼ਬਦਾਂ ਵਿੱਚ ਆਖ ਦਿੱਤਾ, ਮੰਮੀ ਜੀ, ਤੁਸੀਂ ਵਿਆਹ ਦੀਆਂ ਤਿਆਰੀਆਂ ਕਰੋ, ਮੈਂ ਮੁਕੇਸ਼ ਨਾਲ ਵਿਆਹ ਕਰਵਾਵਾਂਗੀ ਤੇ ਪਾਪਾ ਜੀ ਨੂੰ ਵੀ ਦੱਸ ਦੇਵੋ। ਨੀਤੂ ਦੇ ਪਿਤਾ ਨੂੰ ਜਦੋਂ ਇਸ ਫੈਸਲੇ ਬਾਰੇ ਪਤਾ ਲੱਗ ਗਿਆ, ਉਹ ਬਹੁਤ ਖੁਸ਼ ਹੋਏ। ਉਹਨਾਂ ਨੇ ਵਿਆਹ ਦੀਆਂ ਤਿਆਰੀਆਂ ਕਰਨ ਲਈ ਮੁਕੇਸ਼ ਦੇ ਮੰਮੀ ਪਾਪਾ ਨੂੰ ਵੀ ਸੁਨੇਹਾ ਭੇਜ ਦਿੱਤਾ। ਮੁਕੇਸ਼ ਵੀ ਬੜਾ ਖੁਸ਼ ਹੋਇਆ ਤੇ ਉਸਦੇ ਮੰਮੀ ਪਾਪਾ ਵੀ ਬੜੇ ਖੁਸ਼ ਹੋਏ। ਨੀਤੂ ਦੇ ਵਿਆਹ ਸੰਬੰਧੀ ਖਬਰ ਮੋਹਿਤ ਨੂੰ ਪਤਾ ਲੱਗ ਗਈ ਸੀ। ਮੋਹਿਤ ਨੇ ਨੀਤੂ ਨੂੰ ਸੁਨੇਹਾ ਭੇਜ ਦਿੱਤਾ ਕਿ ਜੇ ਮੇਰੀ ਮਰਜ਼ੀ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਕਰਵਾਏਂਗੀ ਤਾਂ ਮੈਂ ਤੈਨੂੰ ਸਦਾ ਲਈ ਮੁਕਾ ਦੇਵਾਂਗਾ। ਹੁਣ ਨੀਤੂ ਨੇ ਵੀ ਜਿੱਦ ਫੜ ਲਈ ਸੀ ਕਿ ਮੈਂ ਮੋਹਿਤ ਨਾਲ ਨਹੀਂ ਬਲਕਿ ਇਸ ਨਾਲ ਵਿਆਹ ਕਰਵਾਵਾਂਗੀ। ਨੀਤੂ ਦੇ ਮਾਮੀ ਤੋਂ ਮੋਹਿਤ ਨੂੰ ਪਤਾ ਚੱਲ ਗਿਆ ਸੀ ਕਿ ਨੀਤੂ ਮੁਕੇਸ਼ ਨਾਲ ਵਿਆਹ ਕਰਵਾਉਣ ਜਾ ਰਹੀ ਆ। ਉਹ ਉਸ ਪ੍ਰਤੀ ਸਾਜ਼ਿਸ਼ ਬਣਾ ਰਿਹਾ ਸੀ। ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਸੀ। ਮੁਕੇਸ਼, ਇਸ ਦੇ ਮੰਮੀ ਪਾਪਾ ਤੇ ਨੀਤੂ ਦੇ ਮੰਮੀ ਪਾਪਾ ਨੇ ਵਿਆਹ ਦੀ ਪੂਰੀ ਤਿਆਰੀ ਕਰ ਲਈ। ਵਿਆਹ ਦਾ ਦਿਨ ਮਿੱਥ ਦਿੱਤਾ ਗਿਆ। ਉਹਨਾਂ ਨੂੰ ਵੀ ਪਤਾ ਚੱਲ ਗਿਆ ਸੀ ਕਿ ਜੇ ਉਹ ਇਹਨਾਂ ਦਾ ਲੜਕਾ ਵਿਆਹ ਦੇ ਰੰਗ ਵਿੱਚ ਭੰਗ ਜ਼ਰੂਰ ਪਾਊਗਾ। ਇਸ ਲਈ ਉਹਨਾਂ ਨੇ ਵਿਆਹ ਆਪਣੇ ਗ੍ਰਹਿ ਵਿਖੇ ਨਹੀਂ, ਕਿਸੇ ਹੋਰ ਗੁਪਤ ਥਾਂ ਤੇ ਕਰਨ ਲਈ ਸੋਚਿਆ। ਮੁਕੇਸ਼ ਰੀਨਾ ਨੂੰ ਆਪਣੀ ਕਹਾਣੀ ਸੁਣਾ ਰਿਹਾ ਸੀ। ਅਚਾਨਕ ਉਸ ਦੀ ਤਬੀਅਤ ਬਹੁਤ ਖਰਾਬ ਹੋ ਜਾਂਦੀ ਆ। ਉਸੇ ਸਮੇਂ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਹਸਪਤਾਲ ਵਿੱਚ ਡਾਕਟਰ ਉਸ ਨੂੰ 8 ਦਿਨ ਰੱਖ ਕੇ ਠੀਕ ਕਰ ਦਿੰਦੇ ਨੇ। ਉਸ ਨੂੰ ਠੀਕ ਹੋਣ ਨੂੰ ਕਾਫੀ ਸਮਾਂ ਲੱਗ ਜਾਂਦਾ ਆ, ਕਿਉਂਕਿ ਸ਼ਰਾਬ ਪੀਣ ਕਾਰਨ ਹੁਣ ਉਸ ਦੇ ਲੀਵਰ ਵਿੱਚ ਸਮੱਸਿਆ ਸੀ। ਰੀਨਾ ਨੇ ਮੁਕੇਸ਼ ਦੀ ਪਤਨੀ ਦਾ ਕਾਫੀ ਸਾਥ ਦਿੱਤਾ, ਉਸ ਦੇ ਪੈਸੇ ਦੀ ਵੀ ਮਦਦ ਕੀਤੀ ਤੇ ਉਸ ਨਾਲ ਇੱਕ ਹਫ਼ਤਾ ਹਸਪਤਾਲ ਵਿੱਚ ਨਾਲ ਸੀ। ਮੁਕੇਸ਼ ਦੇ ਲੀਵਰ ਦੇ ਵਿੱਚ ਇਨਫੈਕਸ਼ਨ ਹੋਣ ਦੇ ਕਾਰਨ ਪੀਲੀਆ ਤੇ ਸ਼ੂਗਰ ਵਧ ਜਾਂਦੀ ਸੀ। ਜਦੋਂ ਸ਼ੂਗਰ ਵਧੀ ਸੀ ਤਾਂ ਉਸ ਦਾ ਸਰੀਰ ਸੁੱਜ ਜਾਂਦਾ ਸੀ। ਇੱਕ ਹਫ਼ਤਾ ਹਸਪਤਾਲ ਵਿੱਚ ਰਹਿਣ ਨਾਲ ਨਾਰਮਲ ਸਰੀਰ ਹੋ ਜਾਂਦਾ ਸੀ। ਮੁਕੇਸ਼ ਕੰਮ ਕਰਨ ਦੇ ਵੀ ਕਾਬਲ ਨਹੀਂ ਸੀ ਰਿਹਾ। ਉਸਨੇ ਦਫ਼ਤਰ ਤੋਂ 2 ਹਫ਼ਤੇ ਦੀ ਛੁੱਟੀ ਲਈ ਹੋਈ ਸੀ। ਰੀਨਾ ਮੁਕੇਸ਼ ਦੀ ਪਤਨੀ ਨਾਲ ਗੱਲ ਕਰਦੀ ਹੈ, ਭੈਣ ਜੀ, ਤੁਸੀਂ ਇਸੇ ਗੱਲੋਂ ਤੰਗ ਨਹੀਂ ਰਹਿਣਾ। ਜਿੱਥੇ ਵੀ ਮੇਰੀ ਮਦਦ ਦੀ ਲੋੜ ਹੋਈ, ਮੈਂ ਹਮੇਸ਼ਾ ਤੁਹਾਡੇ ਨਾਲ ਹਾਂ। ਹੁਣ ਰੀਨਾ ਦਿਨ ਰਾਤ ਮੁਕੇਸ਼ ਉਹਨਾਂ ਦੇ ਘਰ ਹੀ ਰਹਿਣ ਲੱਗ ਪਈ ਸੀ। ਰੀਨਾ, ਤੁਹਾਡੇ ਘਰ ਕੌਣ-ਕੌਣ ਆ? ਰੀਨਾ ਨੇ ਆਖਿਆ, ਦੀਦੀ, ਮੇਰੇ ਘਰ ਕੋਈ ਵੀ ਨਹੀਂ, ਸਿਰਫ ਮੈਂ ਇਕੱਲੀ ਹੀ ਰਹਿੰਦੀ ਹਾਂ। ਸੋਨੀਆ ਆਖਣ ਲੱਗੀ, ਰੀਨਾ, ਜੇ ਤੁਸੀਂ ਇਕੱਲੇ ਰਹਿੰਦੇ ਹੋ ਤਾਂ ਤੁਸੀਂ ਸਾਡੇ ਘਰ ਹੀ ਰਹਿਣ ਲੱਗ ਪਏ।
ਨਹੀਂ ਸੋਨੀਆ, ਮੈਂ ਘਰ ਨਹੀਂ ਰਹਿ ਸਕਦੀ, ਮੈਂ ਤੁਹਾਡਾ ਸਾਥ ਜ਼ਰੂਰ ਦੇਵਾਂਗੀ। ਮੁਕੇਸ਼ ਵੀ ਹੁਣ ਠੀਕ ਹੋ ਕੇ ਹਸਪਤਾਲ ਤੋਂ ਘਰ ਆ ਗਿਆ ਸੀ ਤੇ ਰੀਨਾ ਆਪਣੇ ਘਰ ਇੱਕ ਦਿਨ ਘਰ ਦੇਖਣ ਚਲੀ ਗਈ। ਰੀਨਾ ਨੇ 2 ਦਿਨ ਵਿੱਚ ਘਰ ਦੀ ਸਫਾਈ ਵੀ ਕਰਾ ਕੇ ਵਾਪਸ ਮੁਕੇਸ਼ ਦੇ ਘਰ ਆ ਜਾਂਦੀ ਆ। ਹੁਣ ਮੁਕੇਸ਼ ਕੁਝ ਪਹਿਲਾਂ ਨਾਲੋਂ ਠੀਕ ਲੱਗ ਰਿਹਾ ਸੀ। ਹੁਣ ਰੀਨਾ ਮੁਕੇਸ਼ ਤੋਂ ਕਹਾਣੀ ਸੁਣਨਾ ਨਹੀਂ ਚਾਹੁੰਦੀ ਸੀ। ਮੁਕੇਸ਼ ਨੇ ਇੱਕ ਦਿਨ ਸਮਾਂ ਦੇਖ ਕੇ ਆਪਣੇ ਆਪ ਗੱਲ ਕਰਨੀ ਸ਼ੁਰੂ ਕਰ ਦਿੱਤੀ। ਰੀਨਾ, ਮੇਰੇ ਤੇ ਨੀਤੂ ਦੇ ਵਿਆਹ ਦੀ ਤਿਆਰੀ ਚੱਲ ਰਹੀ ਸੀ। ਸਾਰਿਆਂ ਨੂੰ ਪੂਰੀ ਉਮੀਦ ਸੀ ਕਿ ਮੁਕੇਸ਼ ਨਾਲ ਨੀਤੂ ਦਾ ਵਿਆਹ ਹੋ ਜਾਵੇਗਾ। ਸਾਡੇ ਘਰ ਵਿੱਚ ਚਾਈਂ ਚਾਈਂ ਮੇਰੀ ਬਰਾਤ ਚੜਾਈ ਸੀ। ਨੀਤੂ ਨੇ ਵੀ ਸ਼ਗਨਾਂ ਦੀ ਮਹਿੰਦੀ ਮੇਰੇ ਨਾਂ ਦੀ ਲਾਈ। ਸਾਡੇ ਵਿਆਹ ਤੇ ਪੁਲਿਸ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਲਾਵਾਂ ਦਾ ਪ੍ਰਬੰਧ ਕੀਤਾ ਗਿਆ। ਵਿਆਹ ਵਾਲੇ ਦਿਨ ਮੋਹਿਤ ਨੂੰ ਪਤਾ ਚੱਲ ਗਿਆ ਕਿ ਅੱਜ ਨੀਤੂ ਦਾ ਵਿਆਹ ਹੈ। ਵਿਆਹ ਵਿੱਚ ਸ਼ਾਮਲ ਹੋਣ ਲਈ ਉਹ ਚਾਹੁੰਦਾ ਸੀ, ਪਰ ਉਸ ਨੂੰ ਥਾਂ ਟਿਕਾਣਾ ਨਹੀਂ ਪਤਾ ਸੀ। ਆਖਿਰਕਾਰ ਉਸਨੇ ਕਿਸੇ ਨਾ ਕਿਸੇ ਤਰੀਕੇ ਨਾਲ ਵਿਆਹ ਵਾਲਾ ਥਾਂ ਟਿਕਾਣਾ ਵੀ ਪਤਾ ਕਰ ਲਿਆ, ਪਰ ਆਨੰਦ ਕਾਰਜ ਦੀ ਰਸਮ ਹੋ ਚੁੱਕੀ ਸੀ। ਮੋਹਿਤ ਉੱਥੇ ਪਹੁੰਚ ਗਿਆ। ਉਸਨੇ ਆ ਕੇ ਹੰਗਾਮਾ ਖੜਾ ਕਰ ਦਿੱਤਾ। ਲੋਕਾਂ ਵਿੱਚ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਨੀਤੂ ਤਾਂ ਮੇਰੀ ਆ, ਮੇਰੇ ਨਾਲ ਉਸਦਾ 2 ਸਾਲ ਤੋਂ ਪਿਆਰ ਚੱਲ ਰਿਹਾ ਆ। ਪਰ ਨੀਤੂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਮੋਹਿਤ ਨੂੰ ਬਿਲਕੁਲ ਪਿਆਰ ਨਹੀਂ ਕਰਦੀ, ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ ਆ। ਮੁਕੇਸ਼ ਦੀ ਪਤਨੀ ਬਣ ਗਈ। ਜਦੋਂ ਮੋਹਿਤ ਨਹੀਂ ਹਟਿਆ ਤਾਂ ਪੁਲਿਸ ਵਾਲਿਆਂ ਨੇ ਉਸ ਨੂੰ ਫੜ ਕੇ ਅੰਦਰ ਕਰ ਦਿੱਤਾ। ਨੀਤੂ ਨੇ ਉਸ ਦੀ ਰਿਕਾਰਡਿੰਗ ਰੱਖੀ ਹੋਈ ਸੀ। ਜਦੋਂ ਉਸਨੇ ਵਿਆਹ ਤੋਂ ਇਨਕਾਰ ਕੀਤਾ, ਮੋਹਿਤ ਨੂੰ ਥਾਣੇ ਵਿੱਚ ਰੱਖਿਆ ਗਿਆ। ਮੈਂ ਨੀਤੂ ਨੂੰ ਨਾਲ ਲੈ ਕੇ ਆਪਣੇ ਘਰ ਆ ਗਿਆ। ਨੀਤੂ ਦੀ ਡੋਲੀ ਚਾਈਂ ਚਾਈਂ ਵਿਦਾ ਕੀਤੀ ਗਈ। ਨੀਤੂ ਬੜੀ ਖੁਸ਼ ਸੀ। ਉਸਨੇ ਮੋਹਿਤ ਦੀ ਵੀ ਕੋਈ ਪਰਵਾਹ ਨਹੀਂ ਸੀ ਕੀਤੀ। ਉਸ ਨੂੰ ਹੁਣ ਮੋਹਿਤ ਦੀਆਂ ਆਦਤਾਂ ਦਾ ਪਤਾ ਲੱਗ ਗਿਆ ਸੀ। ਜਦੋਂ ਸਾਡੀ ਡੋਲੀ ਘਰ ਪਹੁੰਚੀ, ਸਾਡੇ ਘਰ ਵੀ ਪੁਲਿਸ ਦਾ ਪੂਰਾ ਪਹਿਰਾ ਲੱਗਾ ਹੋਇਆ ਸੀ। ਮੰਮੀ ਜੀ ਨੇ ਚਾਈਂ ਚਾਈਂ ਸਾਡੀ ਜੋੜੀ ਤੇ ਪਾਣੀ ਵਾਰ ਕੇ ਪੀਤਾ। ਘਰ ਆਈ ਨਵੀਂ ਬਹੂ ਦਾ ਮੂੰਹ ਮਿੱਠਾ ਕਰਾ ਲਿਆ ਗਿਆ। ਰਿਸ਼ਤੇਦਾਰ ਖੁਸ਼ ਸੀ ਤੇ ਮੈਂ ਵੀ ਉਸ ਦਿਨ ਬਹੁਤ ਖੁਸ਼ ਸੀ। ਮੋਹਿਤ ਤੇ ਪਰਚਾ ਪਾ ਦਿੱਤਾ ਸੀ। ਉਸ ਨੂੰ 6 ਮਹੀਨੇ ਦੀ ਸਜ਼ਾ ਹੋ ਗਈ ਸੀ, ਕਿਉਂਕਿ ਮੋਹਿਤ ਨੇ ਉਸ ਨੂੰ ਧਮਕੀ ਦਿੱਤੀ ਹੋਈ ਸੀ। 6 ਮਹੀਨੇ ਮੈਂ ਤੇ ਨੀਤੂ ਬਹੁਤ ਵਧੀਆ ਤਰੀਕੇ ਨਾਲ ਵਿਆਹੁਤਾ ਜੀਵਨ ਬਿਤਾ ਰਹੀ ਸੀ। ਨੀਤੂ ਮੇਰੀ ਮੰਮੀ ਜੀ ਨਾਲ ਬਹੁਤ ਪਿਆਰ ਕਰਦੀ ਸੀ ਤੇ ਮੇਰੇ ਮੰਮੀ ਜੀ ਵੀ ਉਸ ਦਾ ਧਿਆਨ ਰੱਖਦੇ ਸੀ। ਨੀਤੂ ਵੀ ਖੁਸ਼ ਸੀ ਮੇਰੇ ਨਾਲ, ਮੇਰਾ ਪੂਰਾ ਖਿਆਲ ਰੱਖਦੀ ਸੀ। ਅਰਸ਼ ਸੁੱਖ ਨਾਲ 8 ਸਾਲਾਂ ਦਾ ਹੋ ਗਿਆ ਸੀ। ਮੋਹਿਤ ਦੀ ਜਦੋਂ ਸਜ਼ਾ ਪੂਰੀ ਹੋ ਗਈ, ਉਹ ਸਜ਼ਾ ਤੋਂ ਬਾਅਦ ਬਾਹਰ ਆ ਗਿਆ। ਅਸੀਂ ਆਪਣਾ ਉੱਥੇ ਰਹਿਣ ਬਸੇਰਾ ਵੀ ਬਦਲ ਲਿਆ ਸੀ। ਅਸੀਂ ਚੰਡੀਗੜ੍ਹ ਸ਼ਹਿਰ ਦੇ ਵਿੱਚ ਫਲੈਟ ਕਿਰਾਏ ਤੇ ਲੈ ਲਿਆ ਸੀ। ਮੈਨੂੰ ਪਤਾ ਸੀ ਕਿ ਮੋਹਿਤ ਫਿਰ ਹਮਲਾ ਸਾਡੇ ਤੇ ਕਰੇਗਾ। ਮੇਰੇ ਪਿਤਾ ਜੀ ਸਾਡੀ ਜੋੜੀ ਦੇ ਬਹੁਤ ਖਿਆਲ ਰੱਖਦੇ ਸੀ। ਇੱਕ ਸਿਕਿਉਰਿਟੀ ਗਾਰਡ ਵੀ ਰੱਖਿਆ ਹੋਇਆ ਸੀ। ਅਸੀਂ ਕਿਸੇ ਵੀ ਗੱਡੀ ਵਿੱਚ ਜਾਂਦੇ ਸੀ ਤਾਂ ਸਿਕਿਉਰਿਟੀ ਗਾਰਡ ਸਾਡੇ ਨਾਲ ਭੇਜਿਆ ਜਾਂਦਾ ਸੀ। ਸਾਨੂੰ ਵੀ ਇੰਜ ਲੱਗਦਾ ਸੀ ਸਾਨੂੰ ਹੋਰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। ਮੈਨੂੰ ਚੰਡੀਗੜ੍ਹ ਤੋਂ ਆਪਣੀ ਨੌਕਰੀ ਤੇ ਜਾਣ ਲਈ ਥੋੜਾ ਸਮਾਂ ਵੱਧ ਲੱਗਦਾ ਸੀ। ਨੀਤੂ ਘਰ ਵਿੱਚ ਇਕੱਲੇ ਹੀ ਰਹਿੰਦੀ ਸੀ। ਮੈਂ ਸੋਚਿਆ, ਚਲੋ ਮੈਂ ਆਪਣਾ ਘਰ ਹੀ ਸ਼ਿਫਟ ਕਰ ਲਵਾਂ। ਅਸੀਂ ਆਪਣਾ ਘਰ ਆਪਣੇ ਸ਼ਹਿਰ ਦੇ ਵਿੱਚ ਮਾਂ ਦੇ ਘਰ ਤੋਂ ਅਲੱਗ ਕਿਰਾਏ ਤੇ ਲੈ ਲਿਆ ਸੀ।
ਅਰਸ਼ ਆਪਣੇ ਦਾਦਾ ਦਾਦੀ ਕੋਲ ਰਹਿੰਦਾ ਸੀ। ਮੈਂ ਨੀਤੂ ਨੂੰ ਕੋਰਸ ਕਰਨ ਲਈ ਨੇੜੇ ਕਾਲਜ ਵਿੱਚ ਦਾਖਲਾ ਦਵਾ ਦਿੱਤਾ ਸੀ, ਕਿਉਂਕਿ ਘਰ ਵਿੱਚ ਨੀਤੂ ਇਕੱਲੀ ਰਹਿੰਦੀ ਸੀ, ਉਸ ਦਾ ਦਿਲ ਨਹੀਂ ਲੱਗਦਾ ਸੀ। ਉਸਨੇ ਸੋਚਿਆ, ਚਲੋ ਮੈਂ ਵੀ ਕੋਈ ਨਾ ਕੋਈ ਕੰਮ ਕਰਾਂ, ਮੈਂ ਉਸ ਨੂੰ PGDCA ਦਾ ਡਿਪਲੋਮਾ ਹੀ ਕਰਵਾ ਦੇਵਾਂ। ਕਾਲਜ ਵਿੱਚ ਉਸ ਨੂੰ ਦਾਖਲਾ ਮਿਲ ਗਿਆ ਸੀ। ਉਹ ਆਪਣੀ ਪੜ੍ਹਾਈ ਵਿੱਚ ਰੁੱਝੀ ਰਹਿੰਦੀ ਸੀ ਤੇ ਮੈਂ ਆਪਣੀ ਨੌਕਰੀ ਵਿੱਚ। ਸਵੇਰ ਨੂੰ ਅਸੀਂ ਘਰੇ ਇਕੱਠੇ ਜਾਂਦੇ, ਸ਼ਾਮ ਨੂੰ ਇਕੱਠੇ ਹੋ ਜਾਂਦੇ। ਸ਼ਾਮ ਨੂੰ ਘਰ ਦੇ ਵਿੱਚ ਇਕੱਠਿਆਂ ਬੈਠ ਕੇ ਕੰਮ ਕਰਨਾ ਜਾਂ ਘਰੋਂ ਬਾਹਰ ਘੁੰਮਣ ਜਾਣਾ। ਸਾਨੂੰ ਆਪਣੀ ਜ਼ਿੰਦਗੀ ਬਹੁਤ ਵਧੀਆ ਜਾਪਦੀ ਸੀ। ਹੁਣ ਮੰਮੀ ਦੀ ਵੀ ਕੋਈ ਟੈਨਸ਼ਨ ਨਹੀਂ ਸੀ। ਮੰਮੀ ਵੀ ਨਾ ਸਾਨੂੰ ਕੁਝ ਬੋਲਦੀ ਸੀ, ਨਾ ਅਸੀਂ ਕੁਝ ਕਹਿੰਦੇ ਸੀ। ਅਸੀਂ ਕਦੇ ਕਦਾਈ ਮੰਮੀ ਪਾਪਾ ਦੇ ਘਰ ਚਲੇ ਜਾਂਦੇ ਸੀ। ਹੁਣ ਮੇਰੇ ਮੰਮੀ ਪਾਪਾ ਰਿਟਾਇਰ ਹੋ ਚੁੱਕੇ ਸੀ, ਇਸ ਕਰਕੇ ਉਹ ਅਰਸ਼ ਦੀ ਵਧੀਆ ਦੇਖਭਾਲ ਕਰ ਲੈਂਦੇ ਸੀ। ਮੈਂ ਤੇ ਨੀਤੂ ਇੱਕ ਦਿਨ ਸ਼ਾਮ ਨੂੰ ਪਾਰਕ ਵਿੱਚ ਘੁੰਮਣ ਚਲੇ ਗਏ। ਜਦੋਂ ਅਸੀਂ ਆਪਣੀ ਗੱਡੀ ਵਿੱਚ ਆ ਰਹੇ ਸੀ, ਰਸਤੇ ਵਿੱਚ ਸਾਨੂੰ ਮੋਹਿਤ ਟੱਕਰ ਗਿਆ। ਮੋਹਿਤ ਨੇ ਸਾਡਾ ਪਿੱਛਾ ਕੀਤਾ। ਅਸੀਂ ਵੀ ਇੱਧਰ-ਉੱਧਰ ਪਾਰਕ ਵਿੱਚ ਤੇ ਸ਼ਹਿਰ ਵਿੱਚ ਘੁੰਮਦੇ ਰਹੇ। ਜਦੋਂ ਅਸੀਂ ਪਾਰਕ ਤੋਂ ਆਪਣੇ ਘਰ ਨੂੰ ਜਾਣ ਲੱਗੇ, ਮੋਹਿਤ ਨੇ ਸਾਡੇ ਘਰ ਤੱਕ ਸਾਡਾ ਪਿੱਛਾ ਕੀਤਾ। ਅਸੀਂ ਉਸ ਸਮੇਂ ਆਪਣੇ ਘਰ ਵਿੱਚ ਨਹੀਂ ਗਏ, ਅਸੀਂ ਅੱਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ। ਮੱਥਾ ਟੇਕਣ ਤੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਬਾਹਰ ਆਏ। ਮੋਹਿਤ ਸਾਨੂੰ ਟੱਕਰ ਗਿਆ। ਉਸ ਦਿਨ ਅਸੀਂ ਆਪਣੇ ਘਰ ਨਹੀਂ ਗਏ, ਸਗੋਂ ਮੰਮੀ ਪਾਪਾ ਦੇ ਘਰ ਵੱਲ ਨੂੰ ਚੱਲ ਪਏ। ਉਹ ਸਾਡੇ ਪਿੱਛੇ ਪਿੱਛੇ ਆਉਂਦਾ ਗਿਆ। ਉਸ ਸਮੇਂ ਅਸੀਂ ਵੀ ਪਾਪਾ ਦੇ ਘਰ ਬੈਠੇ ਸੀ ਤਾਂ ਉਹ ਬਾਹਰ ਮੋਟਰਸਾਈਕਲ ਤੇ ਖੜਾ ਰਿਹਾ। ਪਾਪਾ ਜੀ ਨੂੰ ਬਾਹਰ ਦੇਖਣ ਲਈ ਭੇਜਿਆ। ਸਿਕਿਉਰਿਟੀ ਗਾਰਡ ਨੇ ਵੀ ਉਸ ਨੂੰ ਦੇਖਿਆ। ਉਸ ਰਾਤ ਅਸੀਂ ਉੱਥੇ ਰੁਕਣ ਦਾ ਪ੍ਰਬੰਧ ਕਰ ਲਿਆ ਤਾਂ ਜੋ ਉਸ ਨੂੰ ਭੁਲੇਖਾ ਪੈ ਜਾਵੇ ਕਿ ਇਹ ਕਿੱਥੇ ਰਹਿੰਦੇ ਨੇ, ਉਸ ਨੂੰ ਸਾਡੇ ਸਹੀ ਟਿਕਾਣੇ ਦਾ ਪਤਾ ਨਾ ਲੱਗ ਜਾਵੇ। ਜਦੋਂ ਰਾਤ ਦੇ 12 ਕੁ ਵਜੇ ਸੀ, ਅਸੀਂ ਉਸ ਸਮੇਂ ਆਪਣੇ ਘਰ ਨੂੰ ਰਵਾਨਾ ਹੋਏ ਤਾਂ ਸਾਡੇ ਨਾਲ ਸਿਕਿਉਰਿਟੀ ਗਾਰਡ ਸੀ। ਉਸ ਸਮੇਂ ਸਾਨੂੰ ਉਹ ਰਸਤੇ ਵਿੱਚ ਨਹੀਂ ਟੱਕਰਿਆ। ਹੁਣ ਉਸ ਨੂੰ ਪੱਕਾ ਵਿਸ਼ਵਾਸ ਹੋ ਗਿਆ ਸੀ ਉਹ ਇੱਥੇ ਰਹਿੰਦੇ ਨੇ। ਮੇਰੇ ਪਾਪਾ ਨੇ ਨੋਟ ਕੀਤਾ ਸੀ। CCTV ਕੈਮਰੇ ਵਿੱਚ ਉਹ ਅਗਲੇ ਦਿਨ ਸਵੇਰ ਨੂੰ ਉੱਥੇ ਖੜਾ ਨਜ਼ਰ ਆਇਆ। ਮੇਰੇ ਪਾਪਾ ਨੇ 2-3 ਦਿਨ ਉਸ ਨੂੰ ਨੋਟ ਕੀਤਾ ਕਿ ਪੁਲਿਸ ਕੋਲ ਸ਼ਿਕਾਇਤ ਕੀਤੀ। ਉਸਨੇ ਉਸ ਨੂੰ ਫਿਰ ਹਿਰਾਸਤ ਵਿੱਚ ਲੈ ਲਿਆ। ਉਸ ਨੂੰ ਪੁੱਛਿਆ ਗਿਆ, ਮੁਕੇਸ਼ ਦੇ ਘਰ ਦੇ ਸਾਹਮਣੇ ਕਿਉਂ ਖੜਦਾ? ਆਖਣ ਲੱਗਾ, ਮੈਂ ਕਦੇ ਉਸ ਪਾਸੇ ਨਹੀਂ ਗਿਆ। CCTV ਕੈਮਰੇ ਦਾ ਰਿਕਾਰਡ ਸੀ, ਹੁਣ ਉਹ ਮੁੱਕਰ ਨਹੀਂ ਸਕਿਆ। ਉਸਨੇ ਆਪਣੀ ਗਲਤੀ ਮੰਨ ਲਈ ਕਿ ਮੈਂ ਅੱਗੇ ਤੋਂ ਕਦੇ ਵੀ ਇਸ ਪਾਸੇ ਨਹੀਂ ਜਾਵਾਂਗਾ। ਹੁਣ ਉਹ ਇਹ ਭਾਲ ਕਰ ਰਿਹਾ ਸੀ ਕਿ ਨੀਤੂ ਕਿੱਥੇ ਰਹਿੰਦੀ ਆ, ਕਿੱਥੇ ਜਾਂਦੀ ਆ, ਕਦੋਂ ਜਾਂਦੀ ਆ। ਨੀਤੂ ਸਾਡਾ ਗੱਡੀ ਦਾ ਡਰਾਈਵਰ ਛੱਡ ਕੇ ਆਉਂਦਾ ਸੀ। ਸਿਕਿਉਰਿਟੀ ਗਾਰਡ ਵੀ ਨਾਲ ਹੁੰਦਾ ਸੀ। ਨੀਤੂ ਨੇ ਗੱਡੀ ਵਿੱਚ ਹੀ ਆਉਣਾ ਤੇ ਗੱਡੀ ਵਿੱਚ ਜਾਣਾ। 3 ਕੁ ਮਹੀਨੇ ਬਹੁਤ ਵਧੀਆ ਲੰਘ ਗਏ। ਨੀਤੂ ਤਾਂ ਮੋਹਿਤ ਨੂੰ ਬਿਲਕੁਲ ਪਤਾ ਨਹੀਂ ਚੱਲਿਆ ਜੀ ਕਿ ਉਹ ਕਿੱਥੇ ਰਹਿੰਦੀ ਆ। ਇੱਕ ਦਿਨ ਅਸੀਂ ਸ਼ਹਿਰ ਦੇ ਵਿੱਚ ਮਾਲ ਵਿੱਚ ਕੁਝ ਖਰੀਦਣ ਲਈ ਚਲੇ ਗਏ। ਇੱਥੇ ਫੇਰ ਸਾਨੂੰ ਮੋਹਿਤ ਟੱਕਰ ਗਿਆ। ਨੀਤੂ ਨੇ ਮੋਹਿਤ ਨੂੰ ਦੇਖ ਕੇ ਪਰੇ ਮੂੰਹ ਮੋੜ ਲਿਆ। ਉਸ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ। ਉਸਨੇ ਸਾਡੇ ਵੱਲ ਆਉਣ ਦੀ ਕੋਸ਼ਿਸ਼ ਕੀਤੀ। ਅਸੀਂ ਰਸਤਾ ਬਦਲ ਲਿਆ। ਸਿਕਿਉਰਿਟੀ ਗਾਰਡ ਸਾਡੇ ਨਾਲ ਆ ਰਿਹਾ ਸੀ। ਉਸ ਦਿਨ ਵੀ ਅਸੀਂ ਉਸ ਤੋਂ ਵਾਲ-ਵਾਲ ਬਚ ਕੇ ਆਪਣੀ ਗੱਡੀ ਵਿੱਚ ਆ ਕੇ ਬੈਠ ਗਏ।
ਉਹ ਸਾਨੂੰ ਦੂਰ ਤੱਕ ਦੇਖਦਾ ਰਿਹਾ, ਕਿੱਧਰ ਜਾ ਰਹੇ ਨੇ। ਸਾਨੂੰ ਪਤਾ ਸੀ ਇਹ ਕਿਸੇ ਨਾ ਕਿਸੇ ਟਾਈਮ ਸਾਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾਏਗਾ। ਹੁਣ ਮੋਹਿਤ ਨੇ ਆਪ ਨਹੀਂ ਆਪਣੇ ਦੋਸਤ ਦੀ ਡਿਊਟੀ ਪਿੱਛਾ ਕਰਨ ਦੀ ਲਗਾ ਦਿੱਤੀ। ਇਸ ਗੱਲ ਦਾ ਸਾਨੂੰ ਬਿਲਕੁਲ ਵੀ ਪਤਾ ਨਹੀਂ ਸੀ ਤੇ ਨਾ ਹੀ ਸਾਨੂੰ ਉਸਦੇ ਦੋਸਤ ਦੀ ਪਹਿਚਾਣ ਸੀ। ਉਹ ਸਾਡਾ ਪਿੱਛਾ ਕਰਦਾ ਕਰਦਾ ਸਾਡੇ ਘਰ ਤੱਕ ਆ ਗਿਆ। ਹੁਣ ਸਾਡੇ ਘਰ ਦਾ ਮੋਹਿਤ ਨੂੰ ਤੇ ਉਸ ਲੜਕੇ ਨੂੰ ਪਤਾ ਲੱਗ ਗਿਆ ਸੀ। ਉਹ ਸਮੇਂ ਦੀ ਤਾਕ ਵਿੱਚ ਸੀ, ਪਰ ਹੁਣ ਨੀਤੂ ਨੂੰ ਕਿੰਨੇ ਦਿਨ ਘਰੋਂ ਬਾਹਰ ਨਹੀਂ ਜਾਣ ਦਿੱਤਾ। ਅਸੀਂ ਉਸ ਥਾਂ ਨੂੰ ਵੀ ਬਦਲ ਲਿਆ। ਉਸ ਥਾਂ ਨੂੰ ਬਦਲ ਕੇ ਅਸੀਂ ਹੋਰ ਕੋਠੀ ਵਿੱਚ ਸ਼ਿਫਟ ਕਰ ਲਿਆ। ਅਸੀਂ ਜਿਸ ਕੋਠੀ ਵਿੱਚ ਸ਼ਿਫਟ ਕੀਤਾ ਸੀ, ਉਹ ਸੇਠ ਦੀ ਕੋਠੀ ਸੀ। ਉਸ ਵਿੱਚ ਬਹੁਤ ਸਾਰੇ ਕਿਰਾਏਦਾਰ ਹੋਰ ਵੀ ਰਹਿੰਦੇ ਸੀ। ਅਸੀਂ ਉਸ ਕੋਠੀ ਵਿੱਚ ਦੋ ਕਮਰੇ ਕਿਰਾਏ ਤੇ ਰਸੋਈ ਤੇ ਡਰਾਇੰਗ ਰੂਮ ਨੂੰ ਲਿਆ। ਹੁਣ ਮੋਹਿਤ ਨੂੰ ਬਿਲਕੁਲ ਪਤਾ ਨਹੀਂ ਸੀ ਅਸੀਂ ਕਿੱਥੇ ਰਹਿੰਦੇ ਹਾਂ। ਇੱਕ ਦਿਨ ਨੀਤੂ ਦੇ ਫੋਨ ਨੰਬਰ ਤੇ ਗੈਰ ਕਾਲ ਆਈ। ਉਹ ਇੱਕ ਲੜਕੀ ਦੀ ਆਵਾਜ਼ ਸੀ। ਉਸ ਲੜਕੀ ਨੇ ਨੀਤੂ ਨੂੰ ਆਖਿਆ, ਮੈਂ ਤੇਰੀ ਹੀ ਸਹੇਲੀ ਬੋਲ ਰਹੀ ਹਾਂ, ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ, ਤੂੰ ਕਿੱਥੇ ਰਹਿੰਦੀ ਹੈ? ਮੁਕੇਸ਼ ਨੇ ਨੀਤੂ ਨੂੰ ਪਹਿਲਾਂ ਹੀ ਸਮਝਾਇਆ ਹੋਇਆ ਸੀ ਵੀ ਕਿਸੇ ਵੀ ਅਣਜਾਣ ਨੰਬਰ ਤੇ ਗੱਲ ਨਹੀਂ ਕਰਨੀ। ਨੀਤੂ ਨੇ ਉਸ ਕਾਲ ਤੇ ਕੋਈ ਗੱਲ ਨਹੀਂ ਕੀਤੀ, ਸਗੋਂ ਉਸਨੇ ਕਾਲ ਨੂੰ ਕੱਟ ਦਿੱਤਾ। ਕਿੰਨੇ ਦਿਨ ਉਹ ਨੰਬਰ ਤੇ ਵਾਰ-ਵਾਰ ਫੋਨ ਆਉਂਦੇ ਰਹੇ, ਪਰ ਨੀਤੂ ਨੇ ਕੋਈ ਜਵਾਬ ਨਹੀਂ ਦਿੱਤਾ। ਫਿਰ ਹੋਰ ਨੰਬਰ ਤੇ ਕਈ ਵਾਰ ਬਦਲ-ਬਦਲ ਕੇ ਕਾਲ ਕਰਨੀ ਤੇ ਕਦੇ ਨੀਤੂ ਨੂੰ ਭੁਲੇਖਾ ਪੈ ਗਿਆ ਕਿ ਸ਼ਾਇਦ ਮੇਰੀ ਮੰਮੀ ਨੰਬਰ ਬਦਲ ਕੇ ਗੱਲ ਕਰ ਰਹੀ ਆ। ਫਿਰ ਉਸ ਲੜਕੀ ਨੇ ਇਹੀ ਆਖਿਆ, ਨੀਤੂ, ਮੈਂ ਤੈਨੂੰ ਮਿਲਣਾ ਚਾਹੁੰਦੀ ਆ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ, ਤੂੰ ਕਿੱਥੇ ਮਿਲੇਂਗੀ? ਨੀਤੂ ਨੇ ਉਸ ਨੂੰ ਇਹ ਆਖ ਕੇ ਫੋਨ ਕਰ ਦਿੱਤਾ ਕਿ ਮੈਂ ਤੁਹਾਨੂੰ ਨਹੀਂ ਜਾਣਦੀ। ਇੱਕ ਦਿਨ ਨੀਤੂ ਦੇ ਕਾਲਜ ਵਿੱਚ ਕੋਈ ਫੰਕਸ਼ਨ ਸੀ। ਉਸ ਫੰਕਸ਼ਨ ਵਿੱਚ ਮੋਹਿਤ ਪਹੁੰਚਿਆ ਹੋਇਆ ਸੀ। ਉੱਥੇ ਉਸਨੇ ਫੇਰ ਨੀਤੂ ਨੂੰ ਦੇਖ ਲਿਆ। ਨੀਤੂ ਨੂੰ ਘੇਰ ਕੇ ਖੜ ਗਿਆ। ਜਦੋਂ ਉਸਨੇ ਸਿਕਿਉਰਿਟੀ ਗਾਰਡ ਨੂੰ ਨਾਲ ਦੇਖਿਆ, ਉਹ ਇੱਕਦਮ ਪਰੇ ਹੋ ਗਿਆ। ਸਿਕਿਉਰਿਟੀ ਗਾਰਡ ਨੇ ਉਸ ਨੂੰ ਪੁੱਛ ਲਿਆ, ਇਸ ਲੜਕੀ ਦੇ ਅੱਗੇ ਕਿਉਂ ਖੜਾ ਹੋਇਆ? ਉਸਨੇ ਕਿਹਾ, ਇਹ ਮੇਰੀ ਦੋਸਤ ਆ, ਮੈਂ ਇਸ ਨਾਲ ਗੱਲ ਕਰਨੀ ਚਾਹੁੰਦਾ ਆ। ਨੀਤੂ ਨੇ ਜਵਾਬ ਦੇ ਦਿੱਤਾ, ਮੇਰਾ ਕੋਈ ਦੋਸਤ ਨਹੀਂ ਆ, ਮੈਂ ਕਿਸੇ ਨੂੰ ਨਹੀਂ ਜਾਣਦੀ। ਜਦੋਂ ਨੀਤੂ ਨੇ ਮੋਹਿਤ ਨੂੰ ਇਹ ਗੱਲ ਆਖੀ, ਉਸ ਦੇ ਵਿੱਚ ਬਦਲੇ ਦੀ ਭਾਵਨਾ ਹੋਰ ਤੇਜ਼ ਹੋ ਗਈ। ਉਸ ਗੱਡੀ ਦੇ ਪਿੱਛੇ-ਪਿੱਛੇ ਮੋਹਿਤ ਆਉਂਦਾ ਰਿਹਾ। ਨੀਤੂ ਦੀ ਗੱਡੀ ਦੇ ਡਰਾਈਵਰ ਨੂੰ ਬਿਲਕੁਲ ਨਹੀਂ ਪਤਾ ਸੀ, ਨਾ ਸਿਕਿਉਰਿਟੀ ਗਾਰਡ ਨੇ ਦੇਖਿਆ। ਜਦੋਂ ਨੀਤੂ ਕਲਾਸ ਦੇ ਵਿੱਚ ਕਮਰੇ ਵਿੱਚ ਬੈਠਣ ਲੱਗੀ ਤਾਂ ਮੋਹਿਤ ਵੀ ਨਾਲ ਹੀ ਕਮਰੇ ਵਿੱਚ ਦਾਖਲ ਹੋ ਗਿਆ। ਉਸ ਸਮੇਂ ਉਸ ਦਾ ਹੱਥ ਬਿਲਕੁਲ ਖਾਲੀ ਸੀ। ਉਸ ਦੇ ਹੱਥ ਵਿੱਚ ਇੱਕ ਸਿਵਾਏ ਕਾਪੀ ਦੇ ਬਿਨਾਂ ਕੁਝ ਵੀ ਨਹੀਂ ਸੀ। ਕਾਲਜ ਵਿੱਚ ਲੈਕਚਰਰ ਨੂੰ ਕਿਸੇ ਨੂੰ ਪਤਾ ਨਹੀਂ ਹੁੰਦਾ ਏ ਕਲਾਸ ਵਿੱਚ ਹੈ ਜਾਂ ਨਹੀਂ। ਜਦੋਂ ਲੈਕਚਰਰ ਕਲਾਸ ਦੇ ਕਮਰੇ ਵਿੱਚ ਆ ਕੇ ਪੜ੍ਹਾਉਣ ਲੱਗ ਪਿਆ, ਉਸਨੇ ਆਪਣਾ ਲੈਕਚਰ ਸ਼ੁਰੂ ਕਰ ਦਿੱਤਾ। ਨੀਤੂ ਦੀ ਪਿਛਲੀ ਸੀਟ ਤੇ ਮੋਹਿਤ ਬੈਠ ਗਿਆ। ਪ੍ਰੋਫੈਸਰ ਆਪਣਾ ਲੈਕਚਰ ਦੇ ਰਿਹਾ ਸੀ। ਉਸਨੇ ਪਤਾ ਨਹੀਂ ਲੱਗਣ ਦਿੱਤਾ। ਉਸਨੇ ਆਪਣੀ ਕਿਰਚ ਛੱਡ ਕੇ ਨੀਤੂ ਤੇ ਵਾਰ ਕਰ ਦਿੱਤਾ। ਵਾਰ ਕਰਦੇ ਸਾਰ ਹੀ ਉਹ ਕਲਾਸ ਤੋਂ ਬਾਹਰ ਫਰਾਰ ਹੋ ਗਿਆ। ਨੀਤੂ ਦੇ ਪਿੱਛੋਂ ਸਿਰ ਵਿੱਚ ਕਿਰਚ ਮਾਰੀ ਗਈ ਸੀ। ਨੀਤੂ ਨੇ ਉੱਚੀ ਉੱਚੀ ਚੀਕ ਚਿਹਾੜਾ ਪਾ ਦਿੱਤਾ। ਕੁਝ ਲੜਕੀਆਂ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਫੜ ਨਹੀਂ ਹੋਇਆ। ਸਾਰੇ ਕਾਲਜ ਵਿੱਚ ਹਾਹਾਕਾਰ ਮਚ ਗਈ। ਕਮਰਾ ਖੂਨ ਨਾਲ ਲੱਥ-ਪੱਥ ਹੋ ਗਿਆ।
ਭਾਵੇਂ ਪੁਲਿਸ ਉੱਥੇ ਪਹੁੰਚ ਗਈ ਸੀ, ਸਿਕਿਉਰਿਟੀ ਗਾਰਡ ਵੀ ਕਮਰੇ ਤੋਂ ਬਾਹਰ ਸੀ, ਉਸ ਨੂੰ ਵੀ ਪਤਾ ਨਹੀਂ ਚੱਲਿਆ ਕਦੋਂ ਹੋਈ ਇਹ ਵਾਰਦਾਤ ਕਰਕੇ ਦੌੜ ਗਿਆ। ਨੀਤੂ ਨੂੰ ਐਂਬੂਲੈਂਸ ਗੱਡੀ ਵਿੱਚ ਹਸਪਤਾਲ ਲੈ ਗਏ। ਨੀਤੂ ਦੇ ਸਿਰ ਵਿੱਚੋਂ ਖੂਨ ਬਹੁਤ ਜ਼ਿਆਦਾ ਵਹਿ ਰਿਹਾ ਸੀ। ਹਸਪਤਾਲ ਵਿੱਚ ਪਹੁੰਚਦੇ ਹੋਏ ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ, ਨੀਤੂ ਦਾ ਖੂਨ ਵਹਿ ਰਿਹਾ ਬੰਦ ਨਹੀਂ ਹੋ ਰਿਹਾ ਸੀ। ਨੀਤੂ ਹਸਪਤਾਲ ਵਿੱਚ ਜਾ ਕੇ ਅੱਧੇ ਘੰਟੇ ਦੇ ਵਿੱਚ ਹੀ ਦਮ ਤੋੜ ਗਈ। ਮੁਕੇਸ਼ ਦਫ਼ਤਰ ਵਿੱਚ ਸੀ। ਜਦੋਂ ਉਸ ਨੂੰ ਘਟਨਾ ਬਾਰੇ ਪਤਾ ਚੱਲਿਆ, ਉਸੇ ਸਮੇਂ ਹਸਪਤਾਲ ਨੂੰ ਦੌੜ ਗਿਆ। ਨੀਤੂ ਮੁਕੇਸ਼ ਦੇ ਪਹੁੰਚਣ ਤੋਂ ਪਹਿਲਾਂ ਹੀ ਦਮ ਤੋੜ ਚੁੱਕੀ ਸੀ। ਸਾਰੇ ਸ਼ਹਿਰ ਦੇ ਵਿੱਚ ਹਾਹਾਕਾਰ ਮਚ ਗਈ। ਮੋਹਿਤ ਸ਼ਹਿਰ ਦੇ ਵਿੱਚੋਂ ਫੜਿਆ ਨਹੀਂ ਗਿਆ। ਪੁਲਿਸ ਉਸ ਦੀ ਭਾਲ ਕਰ ਰਹੀ ਸੀ। ਜਦੋਂ ਸਾਰੇ ਸ਼ਹਿਰ ਵਿੱਚ ਨਾਕੇ ਲਗਾ ਦਿੱਤੇ ਗਏ ਤਾਂ ਕਿਤੇ ਜਾ ਕੇ ਮੋਹਿਤ ਫੜਿਆ ਗਿਆ। ਮੋਟਰਸਾਈਕਲ ਤੇ ਫਰਾਰ ਨਹੀਂ ਸੀ, ਕਿਸੇ ਗੱਡੀ ਵਿੱਚ ਬੈਠਾ ਜਾ ਰਿਹਾ ਸੀ। ਗੱਡੀ ਵੀ ਉਸਨੇ ਪਹਿਲਾਂ ਹੀ ਕਿਰਾਏ ਤੇ ਕੀਤੀ ਹੋਈ ਸੀ। ਮੋਹਿਤ ਨੂੰ ਪੁਲਿਸ ਨੇ ਫੜ ਕੇ ਹਿਰਾਸਤ ਵਿੱਚ ਲੈ ਲਿਆ। ਨੀਤੂ ਦੀ ਲਾਸ਼ ਨੂੰ ਪੋਸਟਮਾਰਟਮ ਲਈ ਹਸਪਤਾਲ ਵਿੱਚ ਰੱਖਿਆ ਗਿਆ। ਮੰਮੀ ਪਾਪਾ ਨੂੰ ਵੀ ਉਸੇ ਸਮੇਂ ਕਾਲ ਕਰਕੇ ਹਸਪਤਾਲ ਵਿੱਚ ਬੁਲਾਇਆ ਗਿਆ। ਨੀਤੂ ਦੇ ਸੱਸ ਸਹੁਰਾ ਵੀ ਉਸੇ ਸਮੇਂ ਉੱਥੇ ਪਹੁੰਚ ਗਏ ਸੀ। ਕਈ ਰਿਸ਼ਤੇਦਾਰ ਵੀ ਉੱਥੇ ਪਹੁੰਚ ਗਏ ਸੀ। ਮੁਕੇਸ਼ ਵੀ ਬਹੁਤ ਰੋਂਦਾ ਰਿਹਾ, ਪਰ ਮੈਂ ਕੁਝ ਵੀ ਨਹੀਂ ਕਰ ਸਕਿਆ। ਮੁਕੇਸ਼ ਉਸ ਨੂੰ ਬਹੁਤ ਬਚਾ ਬਚਾ ਕੇ ਰੱਖਦਾ ਰਿਹਾ, ਪਰ ਕਿਸਮਤ ਨੇ ਸਾਥ ਨਹੀਂ ਦਿੱਤਾ। ਕਿਸਮਤ ਵਿੱਚ ਨੀਤੂ ਦਾ ਪਿਆਰ ਵੀ ਐਨਾ ਹੀ ਸੀ। ਮੁਕੇਸ਼ ਹੋਰ ਸ਼ਰਾਬ ਪੀਣ ਦਾ ਆਦੀ ਹੁੰਦਾ ਗਿਆ। ਜਦੋਂ ਥਾਣੇ ਵਿੱਚ ਮੋਹਿਤ ਦੇ ਬਿਆਨ ਲਏ ਗਏ, ਉਸ ਨੂੰ ਪੁੱਛਿਆ ਵੀ ਤੂੰ ਕਿਉਂ ਮਾਰਿਆ? ਉਸਨੇ ਇੱਕੋ ਜਵਾਬ ਦਿੱਤਾ ਕਿ ਨੀਤੂ ਮੇਰੀ ਸੀ, ਮੈਂ ਉਸ ਨਾਲ ਵਿਆਹ ਕਰਵਾਉਣਾ ਸੀ, ਪਰ ਉਸਨੇ ਮੇਰੇ ਨਾਲ ਦੋਸਤੀ ਛੱਡ ਕੇ ਮੁਕੇਸ਼ ਨਾਲ ਆ ਗਈ। ਮੋਹਿਤ ਤੇ ਕਤਲ ਦਾ ਕੇਸ ਪੈ ਗਿਆ। ਅਗਲੇ ਦਿਨ ਨੀਤੂ ਦਾ ਸੰਸਕਾਰ ਸੀ। ਉਸਦੇ ਮੰਮੀ ਪਾਪਾ ਤੇ ਸੱਸ ਸਹੁਰੇ ਤੇ ਸਾਰੇ ਰਿਸ਼ਤੇਦਾਰ ਸਾਰੇ ਪਹੁੰਚ ਗਏ ਸੀ। ਨੀਤੂ ਦੀ ਮੌਤ ਤੇ ਮੈਂ ਬਹੁਤ ਰੋਇਆ ਸੀ। ਉਸਦੇ ਮਾਪੇ ਤੇ ਸਹੁਰੇ ਵੀ ਨੀਤੂ ਦੀ ਮੌਤ ਤੇ ਬਹੁਤ ਰੋਏ। ਰੀਤੂ ਤਾਂ ਰੱਬ ਨੇ ਐਸੀ ਹੀ ਬਿਮਾਰੀ ਲਗਾ ਦਿੱਤੀ ਸੀ ਜਿਸ ਦਾ ਇਲਾਜ ਹੀ ਨਹੀਂ ਹੋ ਸਕਿਆ ਸੀ। ਨੀਤੂ ਨੇ ਵੀ ਮੇਰੇ ਪਿੱਛੇ ਆਪਣੇ ਪਿਆਰ ਦੀ ਕੁਰਬਾਨੀ ਕਰੀ ਤੇ ਉਸ ਪਿਆਰ ਖਾਤਰ ਹੀ ਉਸ ਨੂੰ ਆਪਣੀ ਜਾਨ ਦੇਣੀ ਪਈ। ਮੈਂ ਵੀ ਬਹੁਤ ਪਛਤਾ ਰਿਹਾ ਸੀ ਕਿ ਮੈਂ ਉਸ ਨਾਲ ਵਿਆਹ ਨਹੀਂ ਕਰਵਾਉਣਾ ਸੀ, ਤੂੰ ਉਸ ਨਾਲ ਕਿਉਂ ਰਿਸ਼ਤਾ ਕਰਵਾਇਆ? ਮੈਂ ਕਸਮ। ਧੰਨਵਾਦ ਜੀ ਸਾਰਿਆਂ ਦਾ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਸਤਿ ਸ਼੍ਰੀ ਅਕਾਲ।